ਮੁੰਬਈ ਦੇ ਗੋਰੇਗਾਂਵ ਵਿੱਚ ਇੱਕ ਨਿੱਜੀ ਹੈਲੀਕਾਪਟਰ ਕ੍ਰੈਸ਼ ਹੋ ਗਿਆ, ਜਿਸ ਦੌਰਾਨ ਇੱਕ ਪਾਇਲਟ ਦੀ ਮੌਤ ਹੋ ਗਈ, ਜਦਕਿ ਤਿੰਨ ਲੋਕ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ ਹੈ। ਨੋਟਬੰਦੀ ਦਾ ਅੱਜ 33ਵਾਂ ਦਿਨ ਹੈ। ਅੱਜ ਤੇ ਕੱਲ੍ਹ ਵੀ ਬੈਂਕ ਵਿੱਚ ਛੁੱਟੀ ਹੈ। ATM ਦੇ ਬਾਹਰ ਲੰਮੀਆਂ ਕਤਾਰਾਂ ਲੱਗੀਆਂ ਹੋਈਆਂ ਨੇ। ਜ਼ਿਆਦਾਤਰ ATM ਵਿੱਚ ਕੈਸ਼ ਨਾ ਹੋਣ ਕਾਰਨ ਲੋਕ ਪਰੇਸ਼ਾਨ ਨੇ। ਦਿੱਲੀ ਨਾਲ ਲੱਗਦੇ ਗੁਰੂਗ੍ਰਾਮ ਵਿੱਚ HDFC bank ਦੇ ਮੈਨੇਜਰ ਤੇ ਕੇਸ ਦਰਜ ਕੀਤਾ ਗਿਆ। ਮੈਨੇਜਰ ਤੇ ਕਾਲੇ ਧਨ ਨੂੰ ਕਮਿਸ਼ਨ ਲੈ ਸਫੇਦ ਕਰਨ ਦਾ ਇਲਜ਼ਾਮ ਹੈ। ਪੁਲਿਸ ਨੇ ਮੈਨੇਜਰ ਕੋਲੋਂ 10,96,000 ਰੁਪਏ ਦੀ ਨਵੀਂ ਕਰੰਸੀ ਬਰਾਮਦ ਕੀਤੀ ਹੈ। ਖਬਰ ਇਹ ਵੀ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਦੇਸ਼ ਦੇ 500 ਦੇ ਕਰੀਬ ਬੈਂਕਾਂ ਦਾ ਸਟਿੰਗ ਆਪਰੇਸ਼ਨ ਕਰਵਾਇਆ ਹੈ। ਇਸ ਦੇ ਬਾਅਦ ਹੀ ਬੈਂਕ ਮੈਨੇਜਰਾਂ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ। ਵਿੱਤ ਮੰਤਰਾਲੇ ਦੇ ਕੋਲ ਇਸ ਦੀ CD ਪਹੁੰਚ ਚੁੱਕੀ ਹੈ। ਦੱਖਣੀ ਦਿੱਲੀ ਦੀ ਲਾਅ ਫਰਮ ਤੇ ਦਫ਼ਤਰ 'ਚ ਛਾਪਾ ਮਾਰ ਕੇ 13 ਕਰੋੜ 65 ਲੱਖ ਰੁਪਏ ਦੀ ਰਾਸ਼ੀ ਬਰਾਮਦ ਕੀਤੀ ਗਈ ਹੈ। ਦਿੱਲੀ ਪੁਲਿਸ ਅਤੇ ਆਮਦਨ ਕਰ ਵਿਭਾਗ ਨੇ ਛਾਪੇਮਾਰੀ ਕੀਤੀ। ਬਰਾਮਦ ਕੀਤੀ ਗਈ ਰਾਸ਼ੀ ਦੇ ਵਿੱਚ 2.5 ਕਰੋੜ ਰੁਪਏ 2000 ਦੇ ਨਵੇਂ ਨੋਟਾਂ ਦੇ ਨੇ। ਇਹ ਪੈਸੇ ਅਲਮਾਰੀ ਵਿੱਚ ਤੁੰਨ ਕੇ ਰੱਖੇ ਗਏ ਸਨ। ਇਸ ਲਾਅ ਫਰਮ ਦਾ ਮੈਨੇਜਿੰਗ ਪਾਰਟਨਰ ਰੋਹਿਤ ਟੰਡਨ ਨਾਮ ਦਾ ਸ਼ਖਸ ਹੈ, ਜੋ ਪੇਸ਼ੇ ਤੋਂ ਵਕੀਲ ਹੈ। ਇਸ ਦੇ ਇਲਾਵਾ ਨੋਟਾਂ ਦੀ ਗਿਣਤੀ ਕਰਨ ਵਾਲੀਆਂ ਦੋ ਮਸ਼ੀਨਾਂ ਵੀ ਬਰਾਮਦ ਕੀਤੀਆਂ ਗਈਆਂ ਨੇ। ਦਿੱਲੀ ਕ੍ਰਾਈਮ ਬ੍ਰਾਂਚ ਨੇ ਪ੍ਰੈਸ ਕਾਨਫਰੰਸ ਕਰ ਸੰਬੰਧਿਤ ਜਾਣਕਾਰੀ ਦਿੱਤੀ ਹੈ। ਚੇਨਈ ਵਿੱਚ ਰੇਤ ਕਾਰੋਬਾਰੀ ਸ਼ੇਖਰ ਰੈਡੀ ਦੇ ਠਿਕਾਣਿਆਂ ਤੇ ਛਾਪੇਮਾਰੀ ਜਾਰੀ ਹੈ। ਹੁਣ ਤੱਕ ਕਰੋੜਾਂ ਦੀ ਨਕਦੀ ਦੇ ਇਲਾਵਾ 177 ਕਿਲੋ ਸੋਨਾ ਬਰਾਮਦ ਕਰ ਲਿਆ ਗਿਆ ਹੈ। ਕਰਨਾਟਕ ਦੇ ਹਵਾਲਾ ਕਾਰੋਬਾਰੀ ਦੇ ਬਾਥਰੂਮ ਤੋਂ ਨਵੇਂ ਨੋਟਾਂ ਦਾ ਖਜ਼ਾਨਾ ਮਿਲਿਆ ਹੈ। ਬਾਥਰੂਮ ਦੀਆਂ ਟਾਈਲਾਂ ਦੇ ਪਿੱਛੇ ਗੁਪਤ ਤਿਜੋਰੀ ਤੋਂ ਕਰੋੜਾਂ ਰੁਪਏ ਦੇ ਨਵੇਂ ਤੇ ਪੁਰਾਣੇ ਨੋਟ ਮਿਲੇ ਨੇ, ਜਦਕਿ 32 ਕਿਲੋ ਸੋਨਾ ਤੇ ਚਾਂਦੀ ਵੀ ਜ਼ਬਤ ਕੀਤੀ ਗਈ ਹੈ। ਪੱਛਮ ਬੰਗਾਲ ਦੀ ਮੁੱਖ ਮੰਤਰੀ ਮਮਤਾ ਬੈਨਰਜੀ ਨੇ PM Modi ਤੇ ਵਾਰ ਕਰਦਿਆਂ ਕਿਹਾ ਕਿ ਪ੍ਰਧਾਨ ਮੰਤਰੀ ਨੂੰ ਪਤਾ ਹੈ ਕਿ ਉਹਨਾਂ ਦਾ ਨੋਟਬੰਦੀ ਦਾ ਮਿਸ਼ਨ ਫੇਲ ਹੋ ਚੁੱਕਿਆ ਹੈ, ਇਸ ਲਈ ਉਹ ਭਾਸ਼ਣ ਦੇਣ ਦੇ ਇਲਾਵਾ ਹੋਰ ਕੁਝ ਨਹੀਂ ਕਰ ਸਕਦੇ। ਇਸ ਤੋਂ ਪਹਿਲਾਂ ਬੀਤੇ ਦਿਨ ਗੁਜਰਾਤ ਦੇ ਵਿੱਚ PM ਨੇ ਨੋਟਬੰਦੀ ਤੇ 50 ਦਿਨ ਵਿੱਚ ਹਾਲਾਤ ਸਧਾਰਨ ਹੋਣ ਦਾ ਦਾਅਵਾ ਕੀਤਾ ਅਤੇ ਕਾਲੇ ਧਨ ਨੂੰ ਸਫੇਦ ਕਰਨ ਵਾਲੇ ਬੈਂਕ ਕਰਮੀਆਂ ਤੇ ਕਿਹਾ ਕਿ ਪਿਛਲੇ ਦਰਵਾਜ਼ੇ ਵਾਲਿਆਂ ਤੇ ਵੀ ਮੇਰੀ ਨਜ਼ਰ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਰਾਸ਼ਟਰਪਤੀ ਪ੍ਰਣਬ ਮੁਖਰਜੀ ਨੂੰ ਉਹਨਾਂ ਦੇ 81ਵੇਂ ਜਨਮ ਦਿਨ ਤੇ ਵਧਾਈ ਦਿੱਤੀ ਹੈ। PM ਨੇ ਕਿਹਾ, ਉਹਨਾਂ ਵਰਗਾ ਰਾਸ਼ਟਰਪਤੀ ਪਾ ਦੇਸ਼ ਨੂੰ ਮਾਣ ਹੈ, ਜਿਨ੍ਹਾਂ ਦੇ ਗਿਆਨ ਨਾਲ ਰਾਸ਼ਟਰ ਨੂੰ ਫਾਇਦਾ ਹੋਇਆ ਹੈ। ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੇ ਟਵਿੱਟਰ ਉੱਤੇ 1 ਕਰੋੜ ਤੋਂ ਜ਼ਿਆਦਾ ਪ੍ਰਸ਼ੰਸਕ ਹੋ ਗਏ ਨੇ। ਟਵਿੱਟਰ ਦੇ ਉੱਤੇ 1 ਕਰੋੜ ਤੋਂ ਜ਼ਿਆਦਾ ਪ੍ਰਸ਼ੰਸਕ ਹੋਣ ਦੇ ਮਾਮਲੇ ਵਿੱਚ ਪ੍ਰਧਾਨ ਮੰਤਰੀ ਮੋਦੀ ਤੋਂ ਬਾਅਦ ਹੁਣ ਕੇਜਰੀਵਾਲ ਦਾ ਨੰਬਰ ਹੈ। ਕੇਜਰੀਵਾਲ ਦੇ ਪ੍ਰਸ਼ੰਸਕਾਂ ਵਿੱਚ ਜ਼ਿਆਦਾਤਰ ਨੌਜਵਾਨ ਸ਼ਾਮਲ ਨੇ। ਸੀਨੀਅਰ ਪੱਤਰਕਾਰ ਬਰਖਾ ਦੱਤ ਅਤੇ ਰਵੀਸ਼ ਕੁਮਾਰ ਦਾ ਟਵਿੱਟਰ ਅਕਾਊਂਟ ਹੈਕ ਹੋ ਗਿਆ। ਹੈਕਰਾਂ ਨੇ ਦੋਹਾਂ ਦੇ ਅਕਾਊਂਟਸ ਤੋਂ ਕਈ ਇਤਰਾਜ਼ਯੋਗ ਟਵੀਟ ਕੀਤੇ ਨੇ, ਜਿਨ੍ਹਾਂ ਨੂੰ ਬਾਅਦ ਵਿੱਚ ਹਟਾ ਦਿੱਤਾ ਗਿਆ। ਇਹ ਉਹੀ ਲੀਜਨ ਨਾਮੀ ਹੈਕਰ ਗਰੁੱਪ ਹੈ, ਜਿਸ ਨੇ ਕਾਂਗਰਸ ਪਾਰਟੀ ਸਮੇਤ ਕਈ ਹਸਤੀਆਂ ਦੇ ਅਕਾਊਂਟ ਹੈਕ ਕੀਤੇ ਸਨ। ਆਂਧਰਾ ਪ੍ਰਦੇਸ਼ ਵਿੱਚ ਚੱਕਰਵਾਤੀ ਤੂਫਾਨ ਵਰਦਾ ਕਾਰਨ ਕਈ ਥਾਂ ਹਾਈ ਅਲਰਟ ਜਾਰੀ ਕੀਤਾ ਗਿਆ। ਮੁੱਖ ਮੰਤਰੀ ਚੰਦਰਬਾਬੂ ਨਾਇਡੂ ਨੇ ਹਰ ਹਾਲਾਤ ਵਾਸਤੇ ਤਿਆਰ ਰਹਿਣ ਲਈ ਅਧਿਕਾਰੀਆਂ ਨੂੰ ਆਗਾਹ ਕੀਤਾ ਹੈ। ਕੁਰੂਕਸ਼ੇਤਰ ਦੇ ਵਿੱਚ ਅੰਤਰਰਾਸ਼ਟਰੀ ਗੀਤਾ ਜਯੰਤੀ ਮਹੋਤਸਵ ਵਿੱਚ ਅਭਿਨੇਤਰੀ ਹੇਮਾ ਮਾਲਿਨੀ ਨੂੰ ਵੇਖਣ ਲਈ ਹਜ਼ਾਰਾਂ ਦੀ ਭੀੜ ਉਮੜੀ। ਦਰਅਸਲ ਹੇਮਾ ਮਾਲਿਨੀ ਨੇ ਇੱਥੇ ਦ੍ਰੋਪਦੀ ਨਾਚ ਪੇਸ਼ ਕੀਤਾ। ਇਸ ਪ੍ਰੋਗਰਾਮ ਦਾ ਉਦਘਾਟਨ CM Manohar Lal Khattar ਨੇ ਕੀਤਾ।